ਪਿਆਰੇ ਦੋਸਤੋ, ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਨੁਕਤਾ, ਇੱਕ ਜਾਣਕਾਰੀ ਸਾਂਝੀ ਕਰਨੀ ਹੈ। ਜਿਵੇਂ ਕਿ ਦੋ ਚਾਰ ਦਿਨ ਤੋਂ ਤੁਸੀਂ ਦੇਖ ਰਹੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਸਿੱਧੂ ਭਾਜੀ ਨੇ ਜੋ ਇੱਕ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਜੋ ਕਿ ਉਹਨਾਂ ਦੀ ਪਤਨੀ ਨੂੰ ਚੌਥੀ ਸਟੇਜ ਦਾ ਕੈਂਸਰ ਸੀਗਾ, ਉਹਨਾਂ ਨੇ ਐਲੋਪੈਥਿਕ ਇਲਾਜ ਦੇ ਨਾਲ ਨਾਲ ਕੁਝ ਨੁਕਤੇ ਸੋ ਜੋ ਸਾਡੇ ਘਰਾਂ ਦੇ ਵਿੱਚ, ਸਾਡੇ ਰਸੋਈ ਦੇ ਵਿੱਚ ਮੌਜੂਦ ਹੁੰਦੇ ਨੇ, ਉਹ ਵਸਤੂਆਂ ਸਾਡੇ ਘਰਾਂ ਦੇ ਇਰਦ ਗਿਰਦ ਦਰਖਤ ਹੁੰਦੇ ਨੇ, ਉਹਨਾਂ ਦੇ ਪੱਤੇ, ਉਹਨਾਂ ਦਾ ਇੱਕ ਡਾਈਟ ਚਾਰਟ ਤਿਆਰ ਕਰਕੇ ਤੇ ਇਸ ਬਿਮਾਰੀ ਤੋਂ ਜਿਹੜਾ ਉਹ ਸਫਲਤਾ ਹਾਸਲ ਕੀਤੀ, ਇਸ ਬਿਮਾਰੀ ਨੂੰ ਤੋਂ ਨਿਜਾਤ ਪਾਈ ਹੈ। ਸੋ ਇਹਦੇ ਨਾਲ ਮੈਂ ਰਲਦੀ ਮਿਲਦੀ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਜੋ ਮੈਂ ਵੀ ਚਾਰ ਪੰਜ ਸਾਲ ਤੋਂ ਖੁਦ ਵਰਤ ਰਿਹਾ, ਆਪਣੇ ਪਰਿਵਾਰ ਦੇ ਵਿੱਚ ਵਰਤ ਰਿਹਾ ਹਾਂ ਤੇ ਆਪਣੇ ਭੈਣ ਭਰਾਵਾਂ ਨੂੰ, ਸੱਜਣ ਮਿੱਤਰਾਂ ਨੂੰ ਵੀ ਮੈਂ ਜਦੋਂ ਇਹ ਮੇਰੇ ਕੋਈ ਆਵਾਜ਼ ਮੈਂ ਸੁਣਦਾ ਕਿਸੇ ਦੀ ਕਿ ਸਾਨੂੰ ਆਹ ਬਿਮਾਰੀ ਹੈ ਜਾਂ ਸਾਨੂੰ ਇੱਦਾਂ ਦਾ ਕੋਈ ਰੋਗ ਹੈ, ਤੇ ਮੈਂ ਉਹਨਾਂ ਨੂੰ ਦੱਸਦਾ ਹਾਂ ਤੇ ਉਹ ਇੱਥੋਂ ਫਾਇਦਾ ਉਠਾ ਰਹੇ ਨੇ। ਸੋ ਕਰਨਾ ਕੀ ਹੈ, ਉਹ ਨੁਕਤਾ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਾ। ਛੋਟਾ ਜਿਹਾ ਨੁਕਤਾ, ਸਾਡੀ ਰਸੋਈ ਦੇ ਵਿੱਚ ਚੀਜ਼ਾਂ ਪਈਆਂ ਹੁੰਦੀਆਂ ਨੇ। ਕਰਨਾ ਕੀ ਹੈ ਕਿ ਜਿਵੇਂ ਇੱਕ ਗਲਾਸ ਪਾਣੀ ਦਾ ਆਪਾਂ ਲੈ ਕੇ ਕਿਸੇ ਬਰਤਨ ਦੇ ਵਿੱਚ ਪਾ ਕੇ ਤੇ ਇਹਨੂੰ ਅੱਗ ਤੇ ਰੱਖਣਾ, ਵਿੱਚ ਉਹਦੇ ਕੁੱਟ ਕੇ ਪਾਉਣੀ ਹੈ ਕਾਲੀ ਆਪਣਾ ਮੋਟੀ ਇਲਾਇਚੀ ਇੱਕ, ਤੇ ਨਾਲ ਡੇਢ ਤੋਂ ਦੋ ਪੋਟੇ ਅਦਰਕ ਦੇ ਇੱਕ ਛੋਟੇ ਚੱਠੂ ਉਂਗਲੇ ਦੇ ਵਿੱਚ ਕੁੱਟ ਕੇ ਉਹ ਵਿੱਚ ਆਪਾਂ ਉਹਦੇ ਪਾ ਦੇਣੇ ਨੇ। ਨਾਲ ਉਹਦੇ ਪਾ ਦੇਣੀ ਆਪਾਂ ਕਾਲੀ ਮਿਰਚ ਪੀਸੀ ਹੋਈ, ਚਾਰ ਤੋਂ ਪੰਜ ਮਿਰਚਾਂ, ਛੇ ਮਿਰਚਾਂ ਦਾ ਪਾਊਡਰ ਜਿਹੜਾ ਪੀਸਿਆ ਹੈ ਉਹ ਵਿੱਚ ਉਹਦੇ ਪਾ ਦੇਣਾ। ਥੋੜ੍ਹੀ ਜਿਹੀ ਅਗਰ ਦਾਲਚੀਨੀ ਦੇ ਦੋ ਪੱਤੇ ਉਹ ਵੀ ਵਿੱਚ ਉਹਦੇ ਮਿਕਸ ਕਰਦੇ ਕਰ ਸਕਦੇ ਹਾਂ। ਇਹਨੂੰ ਦਸ ਮਿੰਟ ਤੱਕ ਆਪਾਂ ਇਹਨੂੰ ਉਬਾਲਾ ਦੇਣਾ ਹੈ। ਜਦੋਂ ਇਹ ਪਾਣੀ ਅੱਧਾ ਰਹਿ ਜਾਵੇ ਤਾਂ ਫਿਰ ਲਾ ਅਖੀਰ ਦੇ ਵਿੱਚ ਆਪਾਂ ਕੀ ਕਰਨਾ ਹੈ, ਜਿਹੜੀ ਆ ਹਲਦੀ ਹੈ, ਅਗਰ ਹਲਦੀ ਦੀ ਸਾਡੇ ਕੋਲ ਗੰਢੀ ਹੈ ਤਾਂ ਫਿਰ ਆਪਾਂ ਡੇਢ ਤੋਂ ਦੋ ਪੋਟੇ, ਅੱਵਲ ਤੇ ਡੇਢ ਕੁ ਪੋਟਾ ਜਿਹੜਾ ਆਪਣੀ ਬਾਡੀ ਦੇ ਹਿਸਾਬ ਦੇ ਨਾਲ, ਬੱਚਾ ਹੋਵੇ ਤਾਂ ਆਪਾਂ ਇੱਕ ਪੋਟਾ ਵੀ ਕਰ ਸਕਦੇ ਹਾਂ, ਤੇ ਇਹਨੂੰ ਆਪਾਂ ਕੁੱਟ ਕੇ ਇੱਕ ਛੋਟੇ ਚੱਠੂ ਮੰਗਲੇ ਦੇ ਵਿੱਚ ਤੇ ਉਹ ਵਿੱਚ ਪਾ ਦੇਣਾ ਹੈ। ਇਹਨੂੰ ਪਾਉਣ ਤੋਂ ਬਾਅਦ ਸਿਰਫ ਇੱਕ ਹੀ ਉਬਾਲਾ ਦਵਾਉਣਾ ਹੈ, ਫਿਰ ਆਪਾਂ ਇਸ ਨੂੰ ਢੱਕ ਕੇ ਰੱਖ ਲੈਣਾ ਤੇ ਛਾਣ ਲੈਣਾ ਹੈ ਤੇ ਫਿਰ ਆਪਾਂ ਇਸ ਨੂੰ ਜਿਹੜਾ ਹੈ ਪੀਣਾ ਹੈ। ਇਹਦੇ ਨਾਲ ਜੋ ਸਾਨੂੰ ਸਿਆਲ ਦੇ ਵਿੱਚ ਜਾਂ ਕਈਆਂ ਨੂੰ ਗਰਮੀਆਂ ਦੇ ਵਿੱਚ ਵੀ ਕੰਡਾ ਪੈ ਜਾਂਦਾ, ਠੰਡ ਦੇ ਨਾਲ ਖੰਘ, ਜ਼ੁਕਾਮ, ਨਜ਼ਲਾ ਹੋ ਜਾਂਦਾ, ਇਹ ਬਿਮਾਰੀ ਵਾਸਤੇ, ਇਸ ਰੋਗ ਵਾਸਤੇ ਜਿਹੜਾ ਹੈ ਇਹ ਬਹੁਤ ਹੀ ਕਾਰਗਰ ਸਿੱਧ ਕੀਤਾ ਹੋਇਆ ਇਹ ਜਿਹੜਾ ਨੁਸਖਾ ਹੈ। ਇੱਥੋਂ ਤੱਕ ਕਿ ਇਹ ਆਪਾਂ ਅਗਰ ਲਗਾਤਾਰ ਮਹੀਨੇ ਦੇ ਵਿੱਚ ਇੱਕ ਹਫ਼ਤਾ ਆਪਾਂ ਪੀ ਲਿਆ ਕਰੀਏ ਤਾਂ ਸਾਰੀ ਉਮਰ ਤੱਕ ਤੱਕ ਆਪਾਂ ਇਹ ਚੀਜ਼ ਜਿਹੜੀ ਹੈ ਇਹਨੂੰ ਚਾਹ ਦੇ ਰੂਪ ਦੇ ਵਿੱਚ ਆਪਾਂ ਇੱਕ ਹਫ਼ਤਾ ਦਸ ਦਿਨ ਵਰਤ ਲਿਆ ਕਰੀਏ ਤਾਂ ਜਿਵੇਂ ਕਿ ਸਾਡੇ ਫੈਟੀ ਲੀਵਰ ਅੱਜ ਕੱਲ੍ਹ ਸਾਨੂੰ ਬਹੁਤ ਸਮੱਸਿਆ ਹੈ।
ਲੀਵਰ ਦੀਆਂ ਕਈ ਸਮ ਤਰ੍ਹਾਂ ਦੀਆਂ ਹੋਰ ਸਮੱਸਿਆਵਾਂ ਨੇ, ਉਹਨਾਂ 'ਤੇ ਵੀ ਹਾਂ ਅਸੀਂ ਨਿਜਾਤ ਪਾ ਸਕਦੇ ਹਾਂ। ਇੱਥੋਂ ਤੱਕ ਕਿ ਇਹ ਨੁਸਖਾ ਜਿਹੜਾ ਹੈ ਸਾਨੂੰ ਕੈਂਸਰ ਜਿਹੜੇ ਹੋਣ ਦੇ, ਸਾਡੇ ਵਿੱਚ ਬਿਮਾਰੀ ਜਿਹੜੀ ਕੈਂਸਰ ਦੇ ਸੈੱਲ ਉਤਪੰਨ ਹੁੰਦੇ ਨੇ, ਉਹਨਾਂ ਨੂੰ ਵੀ ਇਹ ਨਹੀਂ ਉਤਪੰਨ ਹੋਣ ਦਿੰਦਾ। ਜਿਹੜਾ ਇਹ ਇਹ ਨੁਕਤਾ ਹੈ ਬਹੁਤ ਹੀ ਜ਼ਬਰਦਸਤ ਅਪਣਾਇਆ ਹੋਇਆ ਨੁਸਖਾ ਹੈ, ਕਿਉਂਕਿ ਇਹ ਜਾਣਕਾਰੀ ਜਿਹੜੀ ਹੈ ਇਹ ਮੈਂ ਆਯੁਰਵੈਦਿਕ ਡਾਕਟਰਾਂ ਕੋਲ, ਜਿਵੇਂ ਕਿ ਡਾਕਟਰ ਗੁਰਸ਼ਿੰਦਰ ਜੀ ਦੀ ਇੱਕ ਇੰਟਰਵਿਊ ਵਿੱਚ ਮੈਂ ਸੁਣਿਆ ਸੀਗਾ, ਅਤੇ ਹੋਰ ਵੀ ਕਈ ਆਯੁਰਵੈਦਿਕ ਡਾਕਟਰ ਨੇ, YouTube 'ਤੇ ਆਪਾਂ ਦੇਖ ਸਕਦੇ ਹਾਂ, ਅਤੇ ਉਹਨਾਂ ਨੇ ਵੀ ਇਸ ਚੀਜ਼ ਬਾਰੇ ਦੱਸਿਆ ਹੈ ਕਿ ਜੋ ਇਹ ਹਲਦੀ ਅਤੇ ਜਿਹੜੀ ਕਾਲੀ ਮਿਰਚ ਹੈ ਨਾ, ਇਹ ਇਹਨਾਂ ਦਾ ਸੋਨੇ 'ਤੇ ਸੁਹਾਗਾ ਕਹਿ ਦਈਏ, ਉਦਾਹਰਨ ਦੇ ਦਈਏ, ਤਾਂ ਉਹ ਵੀ ਮੇਰਾ ਖਿਆਲ ਵੀ ਘੱਟ ਆ। ਇੱਦਾਂ ਦਾ ਇੱਕ ਜ਼ਬਰਦਸਤ ਨੁਸਖਾ ਜਿਹੜਾ ਹੈ ਉਹ ਬਣ ਜਾਂਦਾ ਹੈ। ਸੋ ਇਹਨੂੰ ਅਸੀਂ ਪੀਣ ਦੇ ਨਾਲ ਸਾਨੂੰ ਖੰਘ ਜ਼ੁਕਾਮ ਤੋਂ ਜਿਹੜਾ ਅਸੀਂ ਨਿਜਾਤ ਪਾ ਸਕਦੇ ਹਾਂ, ਲੀਵਰ, ਫੈਟੀ ਲੀਵਰ, ਲੀਵਰ ਦੀਆਂ ਹੋਰ ਕਈ ਸਮੱਸਿਆਵਾਂ ਤੋਂ ਹੋਣ ਤੋਂ, ਕਿਉਂਕਿ ਜਦੋਂ ਸਾਨੂੰ ਇਹ ਵਿਗੜ ਜਾਂਦਾ ਨਾ, ਫਿਰ ਆਪਾਂ ਇਹਦੇ ਤੋਂ ਫਿਰ ਤਾਂ ਸਾਨੂੰ ਐਲੋਪੈਥਿਕ ਲੈਣੀ ਪੈਂਦੀ ਹੈ, ਠੀਕ ਹੈ। ਅਤੇ ਪਰ ਅਗਰ ਜੇ ਆਪਾਂ ਬਚਣਾ ਹੈ ਇਹਨਾਂ ਬਿਮਾਰੀਆਂ ਤੋਂ, ਜਿੱਦਾਂ ਦਾ ਸਾਡਾ ਅੱਜ ਕੱਲ੍ਹ ਖਾਣ ਪੀਣ ਹੈ, ਤਾਂ ਫਿਰ ਆਪਾਂ ਇਹ ਨੁਸਖਾ ਜਿਹੜਾ ਹੈ ਇਹਨੂੰ ਲਗਾਤਾਰ ਹੀ ਆਪਾਂ ਜਿਹੜਾ ਅਪਣਾਉਂਦੇ ਰਹੀਏ, ਮਹੀਨੇ ਦੇ ਵਿੱਚ ਹਫ਼ਤਾ, ਦੋ ਚਾਰ ਦਿਨ ਹਫ਼ਤਾ ਆਪਾਂ ਵਰਤਦੇ ਰਹੀਏ। ਬੱਚਿਆਂ ਨੂੰ ਠੰਡ ਦੇ ਵਿੱਚ ਜਿਹੜਾ ਜਿਵੇਂ ਬੜੀ ਸਮੱਸਿਆ ਹੁੰਦੀ ਹੈ ਖੰਘ ਜ਼ੁਕਾਮ ਰੇਸ਼ੇ ਦੀ, ਤਾਂ ਉਹਦੇ 'ਤੇ ਵੀ ਇਹ ਬਹੁਤ ਹੀ ਕਾਰਗਰ ਹੈ, ਇਸ ਨੂੰ ਵਰਤ ਕੇ ਵੇਖਿਓ। ਸੋ ਮੇਰੀ ਇਹ ਜਾਣਕਾਰੀ ਜੇ ਅਗਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਹੋਰ ਅੱਗੇ ਇਸ ਨੂੰ ਸ਼ੇਅਰ ਜ਼ਰੂਰ, ਇੱਕ ਸ਼ੇਅਰ ਦਾ ਬਟਨ ਜ਼ਰੂਰ ਨੱਪਿਓ। ਸ਼ੇਅਰ ਕਰਕੇ ਅਤੇ ਇੱਕ ਭਲੇ ਦਾ ਕੰਮ ਕਰਕੇ ਹੋਰ ਅੱਗੇ ਹੋਰਨਾਂ ਵੀਰਾਂ ਤੱਕ, ਹੋਰਨਾਂ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ, ਤਾਂ ਜੋ ਹਰ ਕੋਈ ਇਸ ਨੁਕਤੇ ਤੋਂ ਜਿਹੜਾ ਹੈ ਉਹ ਲਾਭ ਲੈ ਸਕੇ। ਕਿਉਂਕਿ ਮੈਂ ਚਾਰ ਪੰਜ ਸਾਲ ਤੋਂ ਇਸ ਨੂੰ ਵਰਤ ਰਿਹਾ ਹਾਂ ਆਪਣੇ ਪਰਿਵਾਰ ਦੇ ਵਿੱਚ, ਨਹੀਂ ਤਾਂ ਪਹਿਲੋਂ ਮੈਂ ਬਹੁਤ ਸਾਰਾ ਮੈਨੂੰ ਜਿਹੜਾ ਸੀਗਾ ਐਂਟੀਬਾਇਓਟਿਕ ਲੈਣੇ ਪੈਂਦੇ ਸੀਗੇ। ਜਦੋਂ ਵੀ ਖੰਘ ਜ਼ੁਕਾਮ ਹੋ ਜਾਣਾ ਐਂਟੀਬਾਇਓਟਿਕ ਲੈਣਾ, ਉਹ ਐਂਟੀਬਾਇਓਟਿਕ ਲੈਣ ਦੇ ਨਾਲ ਸਾਨੂੰ ਹੋਰ ਵੀ ਕਈ ਪੇਟ ਦੀਆਂ ਬਿਮਾਰੀਆਂ ਲੱਗਦੀਆਂ ਨੇ। ਸੋ ਉੱਥੋਂ ਤੱਕ ਸਾਨੂੰ ਨਾ ਜਾਣਾ ਪਵੇ, ਇਸ ਨੂੰ ਅਗਰ ਵਰਤਦੇ ਰਹੀਏ ਤਾਂ ਇੱਦਾਂ ਦੇ ਛੋਟੀਆਂ ਮੋਟੀਆਂ ਬਿਮਾਰੀਆਂ ਵੀ ਜਿਹੜੀਆਂ ਸਾਨੂੰ ਆਮ ਬਹੁਤ ਇਹਦੀ ਮੁਸ਼ਕਲ ਹੁੰਦੀ ਹੈ ਅਤੇ ਡਾਕਟਰਾਂ ਵੱਲ ਭੱਜਣਾ ਪੈਂਦਾ ਹੈ। ਸੋ ਇਸ ਨੂੰ ਵਰਤ ਕੇ ਅਸੀਂ ਇਹਨਾਂ ਚੀਜ਼ਾਂ ਤੋਂ ਆਪਾਂ ਨਿਜਾਤ ਪਾ ਸਕਦੇ ਹਾਂ। ਸੋ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਤੋਂ ਅੱਗੇ ਇਹਨੂੰ ਸ਼ੇਅਰ ਕਰ ਦਿਓ, ਤਾਂ ਜੋ ਹੋਰ ਵੀ ਭੈਣ ਭਰਾ ਇਸ ਤੋਂ ਲਾਭ ਜਿਹੜਾ ਉਹ ਲੈ ਸਕਣ। ਸੋ ਬਹੁਤ ਤੁਹਾਡਾ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ।